ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਪਹੁੰਚੇ ਹਾਂ ਕੋਟਕਪੂਰਾ ਦੀ ਮੰਡੀ ਵਿੱਚ। ਅੱਜ ਤੁਹਾਨੂੰ ਦਿਖਾ ਰਹੇ ਹਾਂ ਤੂੜੀ ਦਾ ਰੇਟ। ਵੇਖਦੇ ਹਾਂ ਅੱਜ ਸਿਰਾ ਰੇਟ ਕੀ ਜਾਂਦਾ ਤੂੜੀ ਦਾ ਤੇ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਕੀ ਰੇਟ ਜਾਂਦਾ। ਵੇਖਦੇ ਹਾਂ ਅੱਜ ਸਿਰਾ ਰੇਟ ਕੀ ਰਹਿ ਜਾਂਦਾ ਤੂੜੀ ਦਾ, ਵੇਖਦੇ ਹਾਂ। ਪਹਿਲੀ ਟਰਾਲੀ ਦੇਖਦੇ ਹਾਂ ਦੋਸਤੋ ਕੀ ਰੇਟ ਜਾਂਦਾ ਇਹ 'ਚ। ਤੂੜੀ ਹੋਊਗੀ 13-14 ਕੁਇੰਟਲ, ਇਹਦੇ 'ਚ 16-17 ਕੁਇੰਟਲ ਦੋਸਤੋ। ਅਲੱਗ-ਅਲੱਗ ਨਗ ਆ, ਅਲੱਗ-ਅਲੱਗ ਤੂੜੀ ਆ ਦੋਸਤੋ। ਵੇਖਦੇ ਹਾਂ ਕੀ ਰੇਟ ਤੂੜੀ ਜਾਊਗੀ ਅੱਜ। ਨਗ ਆ ਗਏ ਦੋਸਤੋ ਅੱਠ, ਅੱਠਾਂ ਦਾ ਵੇਖਦੇ ਹਾਂ ਅਲੱਗ-ਅਲੱਗ ਕੀ ਰੇਟ ਜਾਂਦਾ ਅੱਜ। ਅਲੱਗ-ਅਲੱਗ ਰੇਟ ਰਹੂਗਾ ਦੋਸਤੋ ਇਹਨਾਂ ਦਾ। ਵੇਖਦੇ ਹਾਂ ਸਿਰਾ ਰੇਟ ਕੀ ਜਾਂਦਾ ਅੱਜ। ਵੇਖੋ ਦੋਸਤੋ, ਗਾਹਕ ਆਏ ਅੱਜ ਮੰਡੀ ਵਿੱਚ, ਆ ਸਾਰੇ ਗਾਹਕ ਹੀ ਆ। ਬੋਲੀ ਹੋਣ ਲੱਗ ਗਈ ਸ਼ੁਰੂ ਦੋਸਤੋ। ਵੇਖਦੇ ਹਾਂ ਪਹਿਲੀ ਟਰਾਲੀ ਦਾ ਰੇਟ ਕੀ ਜਾਂਦਾ।
ਅੰਦਰ ਦੀ ਤੂੜੀ ਬੋਲੋ ਬਾਈ।
ਅੰਦਰ ਦੀ ਤੂੜੀ ਦੋਸਤੋ। ਕਿਵੇਂ ਅੰਕਲ?
ਵਧੀਆ, ਵਧੀਆ, ਵਧੀਆ।
250 ਰੁਪਿਆ, 55 ਜੀ, 60, 65, 70, 75, 80, 85, 90, 95, 295, 300, 300, 5, 10, 15, 315, 20 ਰੁਪਏ, 320 ਰੁਪਏ, 320 ਰੁਪਏ। ਜਾਊਗਾ। 320 ਰੁਪਏ ਬੋਲਾਂਗੇ ਨਾ? 320 ਰੁਪਏ।
ਬੰਦਾ ਜਾਣਾ ਜੀ।
ਬਾਈ, 50 ਰੁਪਏ ਦੇ ਨੰਬਰ ਦਿਓ। ਐਂ ਨਿਕਲੂ ਸਾਰੀ। ਹੈਂ? ਹਾਂਜੀ, ਤਰਪਾਲ ਦੀ ਹੈ ਜੀ, ਇਹ ਹੈ ਅੰਦਰ ਵਰਗੀ। ਬੋਲੋ ਜੀ।
230।
ਬਾਈ, 500 ਰੁਪਿਆ ਮੇਰੇ ਲਈ ਤਾਂ ਭਲਾ ਮੁਫਤ ਲੈ ਜਾ। ਹੁਣ ਅਗਲੇ ਤੇਲ ਮਹਿੰਗਾ ਹੋ ਗਿਆ, ਕਹਿੰਦੇ ਬਾਈ ਰੇਟ ਵਧਾ ਦਿਓ। ਬੋਲੋ ਜੀ। 260 ਰੁਪਏ, 60 ਰੁਪਏ, 65 ਰੁਪਏ, 70, 75, 80, 85, 90, 95, 300, 300, 5, 10, 15, 20, 320 ਰੁਪਏ।
ਪੰਜ ਕਰ ਦੇ।
ਬੋਲਾਂਗੇ ਨਾ?
25।
ਕਿੱਥੇ ਜਾਣੀ ਬਾਈ?
ਲੰਡੇ।
ਲੰਡੇ ਜਾਏਗਾ ਬਾਈ? 800 ਰੁਪਿਆ ਕਿਰਾਇਆ।
ਕੀ ਕਰਦੇ ਬਾਈ?
30 ਰੁਪਏ ਜੀ। 330 ਰੁਪਏ।
35।
35 ਰੁਪਏ, 35 ਰੁਪਏ ਬੋਲਾਂਗੇ ਨਾ? 335 ਰੁਪਏ ਲੰਡੇ ਬਾਈ।
ਨਹੀਂ।
ਬੋਲੋ ਬਾਈ, ਉਸੇ ਨਾਲ ਦੀ ਆ।
280 ਰੁਪਏ, 85, 90।
ਉਸੇ ਰੇਟ ਹੀ ਕਰ ਯਾਰ।
ਕੀ ਭਾਈ?
335।
335 ਰੁਪਏ।
ਜਾਊਗਾ ਬਾਈ ਪਿੱਛੇ।
335 ਬੋਲਾਂਗੇ ਨਾ? ਜਾਊਗਾ ਬਾਈ, ਜਾਊਗਾ। 335 ਰੁਪਏ ਬਾਈ, ਦੋਵੇਂ ਇਕੱਠੀਆਂ ਹੀ ਲੈ ਜਾਓ। 50 ਰੁਪਏ ਦੇ। ਬੋਲੋ ਬਾਈ, ਬੋਲੋ ਜੀ ਬੋਲੋ। ਚੱਲ ਗੋਪੀ, ਉਹਦੇ ਨੂੰ ਤਾਂ ਚੰਗੀ ਆ। 230 ਰੁਪਏ।
35 ਰੁਪਏ।
35 ਰੁਪਏ। ਬਾਈ, ਕਿੱਥੇ ਜਾਣੀ ਹੈ?
ਕਾਸਮ ਪੱਟੀ ਜਾਣੀ ਹੈ।
ਕਿਹਦੀ ਟਰਾਲੀ ਵੀਰੇ? ਬਸ ਪੱਟੀ ਜਾਏਗਾ।
ਹਾਈਨੋ ਸਾਈਡ ਤੇ ਹੈ।
ਹਾਂ, ਪੱਟੀ ਤਾਂ ਮੈਨੂੰ ਪਤਾ, ਕੰਡਾ ਕੁੰਡਾ।
ਕੰਡਾ ਹਾਈਨੋ ਕਰਾ ਲਾਂਗੇ।
500 ਰੁਪਇਆ ਕਿਰਾਇਆ ਬਾਈ। ਬੋਲੋ ਬਾਈ। 250, 55, 60, 65, 70, 75, 80।
ਕਾਲੀ ਵੀ ਅੱਛੀ ਨਹੀਂ।
ਬਾਈ ਬੋਲੀ ਦਿੰਦਾ, ਉਹਨੇ ਵੀ ਲੈਣੀ, ਤੂੰ ਵੀ ਲੈਣੀ ਹੈ। ਕਾਲੀ ਹੈ ਤਾਂ ਭਲਾ ਚਿੱਟੀ ਲੈ ਲਾ ਗਾਂਹ ਜਾ ਕੇ।
ਕਰ ਲਾ।
80, 85, 285, 90, 95, 300 ਬੋਲਾਂਗੇ ਨਾ?
90, 300।
5, 305 ਬੋਲਦਾ ਕੋਈ? ਆ ਜਾ ਫਿਰ। ਆਪਣੀ ਹੈ।
50 ਰੁਪਏ ਦੇ ਯਾਰ।
ਇੱਥੇ ਜਾਣੀ ਸ਼ਹਿਰ ਚ, 50 ਰੁਪਏ।
ਆਇਆ ਬਈ।
ਕਿਹਦੀ ਹੈ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ। 280, 300, 5 ਜਾਊਗਾ, ਪੁੱਛੀਂ ਬਾਈ। ਜਾਏਗਾ ਬਾਈ?
ਜਾ ਵੜਾਂਗੇ। ਕਿੰਨਾ ਕਿਰਾਇਆ?
500 ਰੁਪਇਆ। ਬੋਲ ਬੋਲ, ਛੇਤੀ ਕਰ।
ਘੱਟ ਆ ਯਾਰ ਕਿਰਾਇਆ।
ਘੱਟ ਉਹਦੇ ਨਾਲ ਕਰ ਲਾ।
ਆ ਜਿਹੜਾ ਕਹਿਤਾ ਠੀਕ ਆ, ਲੈਣੀ ਭਰਾ ਕਿਉਂ ਬਈ?
300 ਰੁਪਇਆ। 10,
ਉਹ 10 ਕਹੀ।
15,
ਨਹੀਂ, ਪੰਜ ਹੋਰ ਪਾ।
320,
25 ਕਰ।
25, 30, 35, 40।
35 ਕਰ।
340 ਬੋਲਾਂਗੇ ਨਾ? ਤੇਰੀ ਆ। 340 ਰੁਪਏ ਬਾਈ। ਆ ਜਾ ਉਰੇ। ਕਿਹਦੀ ਆ ਬਾਈ?
ਆਪਣੀ।
ਅੰਦਰ ਦੀ?
ਅੰਦਰ ਦੀ ਜੀ, ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਜੀ।
ਨਹੀਂ ਜਾਣਾ।
ਹੈਂ?
600 ਦਾ ਹਰੇ ਨੂੰ ਮੈਂ ਦਵਾਉਣਾ ਹੁੰਦਾ। ਗਾਂਹ ਪੱਟੀਆਂ ਰਹਿ ਜਾਂਦਾ।
ਬੋਲੋ ਜੀ ਬੋਲੋ। ਉਹ ਤਾਂ ਇਹ ਵੀ ਕਰਦੇ ਆ।
ਤਾਂ ਹੀ ਤਾਂ ਕਹੀ ਜਾਂਦਾ, ਆਉਣਗੇ, ਚੱਲ ਦੋ ਗੇੜੇ ਲਾ ਲਊਗਾ।
250।
ਹਾਂਜੀ, 250, 60, 65, 70, 75, 80, 85, 300। 300 ਬੋਲਾਂਗੇ ਨਾ?
5।
5, 10, 15, 20, 25।
15,
325 ਬੋਲਦਾ ਕੋਈ? 325 ਰੁਪਏ ਬਾਈ ਜੀ।
ਕਿਹਦੀ ਆ ਬਾਈ? ਅੰਦਰ ਦੀ?
ਨਹੀਂ, ਬਾਹਰ ਦੀ ਹੈ।
ਬਾਹਰ ਦੀ ਆ ਬਾਈ।
ਬਾਹਰ।
ਹਾਂਜੀ ਹਾਂਜੀ।
ਨਹੀਂ ਬਾਈ, ਇਹੋ ਜਿਹੀ ਆਊ।
ਐਂ ਨਿਕਲੂਗੀ ਸਾਰੀ। ਬੋਲੋ ਜੀ, 250।
ਬੋਲੀ ਕਰੀ ਜਾਂਦਾ ਬਾਈ।
55। ਬਾਈ, ਦਿੱਲੀ ਵਾਲੇ ਸਕੂਲ ਕੋਲ ਜਾਏਗਾ, ਫਰੀਦਕੋਟ ਰੋਡ ਤੇ ਸੇਮ ਨਾਲੇ ਕੋਲੇ।
ਪਾਸੋਂ ਪੱਟੀ ਜਾ ਵੜੇਗਾ।
ਬੋਲੋ ਬੋਲੋ, ਛੇਤੀ ਕਰੋ।
ਕਿ ਲੋਕਲ ਲਾਉਣੀ ਆ?
ਲੋਕਲ ਲਾਉਣੀ ਆ ਤਾਂ ਦੱਸ ਦੇ। 300 ਰੁਪਿਆ ਬਾਈ ਉੱਥੋਂ ਦਾ।
ਹਾਂ, 300 ਬਾਈ।
ਹਾਂ, ਬੋਲੋ ਬਾਈ। 55, 60, 65, 70, 75, 80, 85, 90, 95, 305, 305, 10, 15। ਬੋਲਾਂਗੇ ਨੇ 315 ਰੁਪਏ ਬਾਈ। ਆਪਣੀ ਇੱਥੇ ਹੀ ਲਾਉਣੀ ਹੈ, 50 ਰੁਪਏ ਇੱਥੇ ਲਾਉਣੀ। ਹਾਂ, ਡੀਵੀਆਰ ਰੋਡ ਤੇ ਲਾਉਣੀ ਹੈ। ਚੱਲ ਗੁਰੇ।
ਚੱਲ ਕੇਵਲ ਕਿਹੜੇ ਪਾਸੋਂ ਪ੍ਰੇਮੀ? ਸਾਰਾ ਹੀ ਪ੍ਰੇਮ ਹੀ ਪ੍ਰੇਮ ਆ ਬਾਈ।
ਹਾਂ, ਹੁਣ ਕੀ ਕਰਾਂ, ਇੱਕ ਰਹਿ ਗਈ ਆ।
ਨਿਗਾਹ ਮਾਰ
ਆ ਤੇਰੇ ਮਗਰ ਖੜੀ ਜਿਹੜੀ।
ਆ ਮਗਰ ਖੜੀ ਆ ਜਿਹੜੀ। ਬੋਲੋ ਜੀ।
ਆ ਗੱਲ ਕਰ ਲਈ ਯਾਰ।
ਕੱਟ ਯਾਰ ਤੂੰ।
ਕੱਟ ਦੇ, ਕੱਟ ਦੇ, ਕੱਟ ਦੇ। 2 ਮਿੰਟ ਮੀਟਿੰਗ ਚ ਲਾ ਦੇ।
ਬੋਲੋ ਜੀ ਬੋਲੋ। 280, 300, 5, 10, 15, 20। ਬਈ ਕਸਮ ਭੱਟੀ ਜਾਏਗਾ?
ਨਹੀਂ ਬਾਈ, ਨਹੀਂ।
ਨਹੀਂ ਜਾਣਾ ਬਾਈ।
ਨਹੀਂ ਬਾਈ।
320 ਰੁਪਏ।
25।
25, 30 ਰੁਪਏ। 330 ਬੋਲਾਂਗੇ ਨੇ।
35।
35, ਦੋ ਬੋਲੇ, 40, 45, 350 ਬੋਲਾਂਗੇ ਨੇ। 350 ਜੀ। ਬਾਪੂ ਦੀ ਆ। ਹਾਂ।
ਅੱਜ ਦੋਸਤੋ ਸਿਰਾ ਰੇਟ ਰਹਿ ਗਿਆ 350 ਰੁਪਏ। ਤੂੜੀ ਦਾ ਰੇਟ ਰਹਿ ਗਿਆ ਦੋਸਤੋ 350 ਰੁਪਏ। ਅੱਜ ਤਰੀਕ ਹੈਗੀ ਦੋਸਤੋ 11 ਮਾਰਚ 2025, ਤੀਜਾ ਮਹੀਨਾ ਦੋਸਤੋ। ਅੱਜ ਤੂੜੀ ਦਾ 350 ਸਿਰਾ ਰੇਟ ਰਹਿ ਗਿਆ ਦੋਸਤੋ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਕਮੈਂਟ ਕਰ ਦਿਓ ਜੀ। ਕੱਲ ਨੂੰ ਮਿਲਦੇ ਹਾਂ ਦੋਸਤੋ ਇਸੇ ਸਮੇਂ ਤੇ 7:30 ਵਜੇ।